ਬਾਈ ਜੀ ਖੜੇ ਜਿੱਥੇ ਸ਼ਾਮ ਨੂੰ ਪਾਰਟੀ ਚੱਲਣੀ, ਹਜੇ ਤੇਰੀ ਵਾਰੀ ਨਹੀਂ ਆਈ ਬਾਈ, ਉਹ ਤਾਂ ਜੱਗੇ ਨਾਲ ਹੀ ਖੜੇ ਆ, ਉਹਨਾਂ ਨੂੰ ਤੁਹਾਨੂੰ ਕਹਾਉਂਦਾ ਬਾਅਦ ਚ ਵੀ ਪਹਿਲਾਂ ਹੀ ਸਤਿ ਸ੍ਰੀ ਅਕਾਲ ਬੁਲਾਤੀ, ਕੈਮਰੇ ਘੁੰਮਦੇ ਹੀ ਵੀ ਜਿੱਥੇ ਪਾਰਟੀ ਚੱਲਣੀ ਉੱਥੇ ਮਾਂ ਪਹਿਲਾਂ ਤਿਆਰੀ ਹੁੰਦੀ ਆ ਹਲੇ ਵੀ ਪਾਰਟੀ ਚੱਲਣੇ ਵੀ ਤਾਂ ਫਿਰ ਜ਼ਿਆਦਾ ਹੋ ਜਾਣਾ, ਫਿਰ ਰੇਂਜ ਦਾ ਥੋੜ੍ਹਾ ਫਰਕ ਪੈ ਜਾਣਾ। ਵੀ ਆਪਾਂ ਫਿਰ ਦਿਖਾਵਾਂਗੇ ਤੁਹਾਨੂੰ ਸਾਰਾ ਵੀਡੀਓ ਦੇ ਵਿੱਚ। ਬਾਕੀ ਦੇਖਦੇ ਹੁਣ ਇਹਦੇ ਵਿੱਚ ਥੋੜ੍ਹਾ ਜਿਹਾ ਮੈਨੂੰ ਘੁੰਮ ਗਿਆ। ਲਓ ਜੀ, ਹੁਣ ਮਿਲੋ ਜੀ ਜੱਗੇ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਅੱਜ ਤਾਂ ਬਾਈ ਬਿੰਦਰ ਹੈ।
ਢਿੱਲੀ ਜੀ ਸਤਿ ਸ੍ਰੀ ਅਕਾਲ ਬੁਲਾਈ ਬਿੰਦਰ ਨੇ।
ਨਹੀਂ ਢਿੱਲਾ ਫਿਰ ਚੱਲਦਾ।
ਤੇ ਬਾਈ ਅੱਜ ਮਾਸੜ ਦੇ ਮੁੰਡੇ ਦਾ ਵਿਆਹ ਏ, ਮਾਸੜ ਨੂੰ ਗੋਡੇ ਗੋਡੇ ਚਾਅ ਏ ਤੇ ਸਾਰੇ ਸਾਡੇ ਜਿੰਨੇ ਵੀ ਸੱਜਣ ਮਿੱਤਰ ਦੇਖਦੇ ਆ ਉਹਨਾਂ ਨੂੰ ਵੀ ਮੁਬਾਰਕਾਂ।
ਹਾਂ ਹਾਂ, ਕਿਆ ਹੈ
ਵੈਸੇ ਬਾਈ ਨੇ ਖੁੱਲ੍ਹਾ ਸੱਦਾ ਪਹਿਲਾਂ ਦੇ ਦਿੱਤਾ ਸੀ ਸਾਰਿਆਂ ਨੂੰ ਪ੍ਰੋਗਰਾਮ ਵਾਸਤੇ ਵੀ ਚਲੋ ਕੱਲ੍ਹ ਦਾ ਸਾਡਾ ਮੀਂਹ ਕਰਕੇ ਥੋੜ੍ਹਾ ਜਿਹਾ ਪ੍ਰੋਗਰਾਮ ਅਪਸੈਟ ਹੋ ਗਿਆ, ਪਰ ਪਰਮਾਤਮਾ ਨੇ ਅੱਜ ਬਹੁਤ ਵਧੀਆ ਟਾਈਮ ਦਿੱਤਾ ਸਾਨੂੰ।
ਦੇਤਾ ਮੈਂ ਦੋ ਤਿੰਨ ਵਾਰ ਕਿਹਾ ਵਾ। ਹਾਂ
ਤੇ ਅੱਜ ਬਾਈ ਅਸੀਂ ਨੱਚਣਾ ਵੀ ਆ, ਟੱਪਣਾ ਵੀ ਆ ਸਾਰੇ ਬੰਦਿਆਂ ਨੇ ਸਾਡਿਆਂ ਨੇ, ਤੇ ਖੁਸ਼ੀ ਵੀ ਮਨਾਉਣੀ ਆ। ਉਹ ਵੀਡੀਓ 'ਚ ਵੀ ਦੇਖਿਓ ਤੁਸੀਂ, ਬਾਈ ਵਾਲੇ ਕੋਲ ਪੈਣੀ ਆ, ਉਹ ਸਾਰੇ ਜਾਣਦੇ ਆ।
ਹਾਂ ਬਾ ਹਾਂ
ਤੇ ਬਾਈ ਦੇ ਮਾੜਾ ਜਿਹਾ ਦੇਖ, ਟੈਂਟ ਵਧੀਆ ਲੱਗ ਗਿਆ ਆਪਣਾ ਦਰਸ਼ਕਾਂ ਨੂੰ ਦਿਖਾ ਹੁਣ।
ਬਾਕੀ ਬਾਈ ਤਿਆਰੀ ਚੱਲ ਰਹੀ ਹੈ। ਡੀਜੇ ਵਾਲਿਆਂ ਨੇ ਆਪਣੀਆਂ ਲਾਈਟਾਂ ਚੈੱਕ ਕਰਕੇ ਇਹ ਉੱਪਰ ਚੱਕਤਾ ਸਾਰੇ ਸਕੰਜਾ ਆ। ਬਾਕੀ ਉਧਰ ਖਾਣੇ ਪੀਣੇ ਦੇ ਜਿਹੜਾ ਲੱਗਿਆ ਵਾ ਕਾਊਂਟਰ ਕੂੰਟਰ ਜਿਹਾ ਲੱਗ ਗਿਆ। ਹਲੇ ਤਕਰੀਬਨ ਸਵਾ ਕੁ ਚਾਰ ਦਾ ਟਾਈਮ ਹੋਇਆ, ਇਹੀ ਸਮਝ ਲਓ ਸੱਤ ਕੁ ਵਜੇ ਭਖੂਗਾ ਕੰਮ। ਇੱਧਰ ਤੇ ਐਂਟਰੀ ਗੇਟ ਹੈ ਇਹਨਾਂ ਦਾ ਸਾਰੇ ਹੀ। ਉਹ ਆ ਗਿਆ ਸਮਾਨ ਡੀਜੇ ਵਾਲਿਆਂ ਦਾ ਹਲੇ ਬਾਹਰ। ਆਹ ਤਾਂ ਇਹਨਾਂ ਦੇ ਲਾਈਟਾਂ ਲੱਗੀਆਂ, ਹਲੇ ਪਿੱਛੇ ਜਿਹੜੀ ਫਲੋਰ ਫਲੂਰ ਜਿਹੀ ਲੱਗਣੀ, ਸਾਰਾ ਕੁਛ ਲੱਗ ਜਾਣਾ। ਬਾਕੀ ਕੁਰਸੀਆਂ ਵਾਲੇ ਕੁਰਸੀਆਂ ਲਿਆ ਲਿਆ ਕੇ ਲਾ ਰਹੇ ਹਲੇ ਸਾਰਾ ਕੁਛ। ਵੀ ਭਖੂਗਾ ਕੰਮ ਦੋ ਘੰਟੇ, ਦੋ ਢਾਈ ਘੰਟੇ ਕਾ ਭਖ ਜਾਣਾ। ਲਾਈਟਾਂ ਦੇ ਚੈਕਿੰਗ ਹੋ ਲਈ ਸਾਰੇ। ਵੀ ਉਹ ਉੱਥੇ ਅੰਦਰ ਦੂਆ ਪ੍ਰੋਗਰਾਮ ਇਹਨਾਂ ਦਾ ਥੋੜ੍ਹਾ ਜਿਹਾ ਕਰਿਆ ਵਾ ਇਹਨਾਂ ਦਾ, ਪੰਜ ਸੱਤ ਕੁ ਮੇਜ਼ ਲੱਗੇ ਵੇ ਆ, ਇੰਨੇ ਬਹੁਤੇ ਆਪਣੇ ਕੋਲ ਬੰਦੇ ਹੈ ਨਹੀਂ ਨਾ, ਆਪਾਂ ਨੂੰ ਉਹਦਾ ਟੈਨਸ਼ਨ ਹੈ ਜੇ ਹਸਵੀਰ ਦਾ ਹੀ ਕੰਮ ਕਰਿਆ ਵਾ ਸਾਰਾ ਉਹ ਵੀ ਚਲੋ ਭੁਗਤਾ ਦੇਣਾ ਉਹਨਾਂ ਉਹ ਵੀ। ਬਾਕੀ ਇੱਧਰ ਆਪਣੇ ਲੱਗੇ ਵਾ ਹਲਵਾਈ ਆ, ਕਮਰਾ ਬਹੁਤ ਵਧੀਆ ਲੱਗਿਆ ਵਾ, ਥੱਲੋਂ ਦਾ ਹੀ ਚਿੰਬੜੇ ਵੇ ਆ, ਸਮਾਨ ਤਿਆਰ ਆ ਸਾਰੇ ਇੱਧਰ। ਸਨੈਕਸਾਂ ਸਨੂਕਸਾਂ ਜਿਹੜੀਆਂ ਬਣਨੀਆਂ, ਸਾਰਾ ਚਾਟਾਂ ਚੂਟਾਂ ਵਾਲਾ ਕੰਮ ਜਿੰਨਾ ਵੀ ਹੈਗਾ ਉਹ ਇੱਥੇ ਹੀ ਹੋਣਾ ਇੱਧਰ। ਬਾਈ ਕਮੈਂਟ ਥੋੜ੍ਹੇ ਜਿਹੇ ਪੜ੍ਹ ਹੋਣੇ ਔਖੇ ਆ, ਇੱਕ ਤਾਂ ਐਨਕ ਦੇ ਬਗੈਰ ਪੜ੍ਹ ਨਹੀਂ ਹੁੰਦਾ ਇੰਨਾ, ਫਿਰ ਥੋੜ੍ਹਾ ਜਿਹਾ ਜ਼ੋਰ ਲਾਉਣਾ ਪੈਂਦਾ। ਬਈ ਸਾਰਿਆਂ ਨੂੰ ਭਾਈ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਜੀ। ਜਸਵਿੰਦਰ ਸਿੰਘ ਸਤਿ ਸ੍ਰੀ ਅਕਾਲ ਜੀ, ਗੁੱਡ ਕਹਿੰਦੇ। ਅਨਹਦ ਭਾਈ ਕਹਿੰਦੇ ਮਾਸਟਰ ਜੀ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ। ਗੁਰਦੀਪ ਸਿੰਘ ਜੀ ਵਧਾਈਆਂ ਭਾਈ ਤੁਹਾਨੂੰ ਵੀ ਵਧਾਈਆਂ, ਗੁਰਪ੍ਰੀਤ ਸਿੰਘ ਜੀ ਵਧਾਈਆਂ। ਜੱਸੀ ਪੁੱਤਰ ਸਾਰਿਆਂ ਨੂੰ ਬਾਈ ਠੀਕ ਹੈ ਜੀ, ਪਿੰਡ ਆ ਜੀ ਆਪਣੇ ਅਸੀਂ।
ਹਾਂ
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ।
ਚੱਲੀ ਹੋ
ਗੁਰਪ੍ਰੀਤ ਕੌਰ ਭਾਈ ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਕਮਲ ਸਿੰਘ ਜੀ ਸਤਿ ਸ੍ਰੀ ਅਕਾਲ ਜੀ। ਮੈਂ ਕਿਹਾ ਚਲੋ ਪੰਜ ਸੱਤ ਦਸ ਮਿੰਟ ਵੀ ਚਲੋ ਵੀਡੀਓ ਵੀ ਬਣਦੀ ਹੈ, ਵੀਡੀਓ ਆਪਾਂ ਨੇ ਹੁਣ ਪਾ ਦੇਣੀ ਹੈ। ਬਾਕੀ ਦਾ ਪ੍ਰੋਗਰਾਮ ਆਪਾਂ ਤੁਹਾਨੂੰ ਕੱਲ੍ਹ ਹੀ ਵੀਡੀਓ ਦਿਖਾਵਾਂਗੇ ਸਾਰਾ ਹੀ। ਵੀ ਮੈਂ ਕਿਹਾ ਚਲੋ ਦਸ ਪੰਦਰਾਂ ਮਿੰਟ ਲਾਈਵ ਹੋ ਕੇ ਵੀ ਦਿਖਾ ਦਈਏ ਵੀ ਚੱਲਦਾ ਪ੍ਰੋਗਰਾਮ। ਕੱਲ੍ਹ ਮੀਂਹ ਨੇ ਬਹੁਤ ਖਰਾਬ ਕਰਤਾ ਜੀ। ਆਹ ਜਿਹੜੀ ਚੀਜ਼ਾਂ ਲੱਗੀਆਂ ਮੈਂ ਥੋੜ੍ਹੀਆਂ ਡਬਲ ਲੱਗੀਆਂ ਮੈਂ ਦੀਆਂ, ਇਹ ਗੇਰਤੀਆਂ ਸਾਰੀਆਂ, ਹਵਾ ਬਹੁਤ ਤੇਜ਼ ਆਈ ਵੀ ਫਿਰ ਉਹਦੇ ਕਰਕੇ ਕੈਂਸਲ ਕਰਤਾ। ਚਲੋ ਸਾਰਿਆਂ ਦਾ ਸਹਿਯੋਗ ਨਾਲ ਬਦਲ ਕੇ ਪ੍ਰੋਗਰਾਮ ਅੱਜ ਕਰ ਦੇਣਾ ਆਪਾਂ ਨੇ ਉਹ। ਅੱਜ ਮੌਸਮ ਵਧੀਆ, ਧੁੱਪਾਂ ਨਿਕਲੀ ਵੀ ਹੁਣ ਸਾਫ਼ ਸੁਥਰਾ ਵੀ ਸਾਨੂੰ ਆਏ ਦਾ ਵੀ ਚਲੋ ਇੱਕ ਦਿਨ ਆਰਾਮ ਕਰਕੇ ਦੂਏ ਦਿਨ ਬਰਾਤ ਨੂੰ ਸਾਜਰੇ ਸਹੀ ਟਾਈਮ ਤੇ ਚੱਲ ਚਲੋ ਕੋਈ ਨਹੀਂ, ਇੱਕ ਰਾਤ ਹੋਰ ਸਹੀ ਜਾ ਕੇ ਕੱਢ ਦਾਂਗੇ। ਵੀ ਇੱਧਰ ਤਿਆਰੀ ਹੈ ਜੀ, ਮਸ਼ੀਨਾਂ ਮਸ਼ੂਨਾਂ ਕੌਫੀ ਵਾਲੀਆਂ, ਟਿੱਕੀ ਵਾਲੀਆਂ, ਸਾਰਾ ਫਿੱਟ ਹੋ ਗਿਆ। ਡੀਜੇ ਵਾਲੇ ਵੀਰ ਚੱਲ ਪਏ ਤੇ ਸਾਰੇ। ਜੱਸ ਸਿੰਘ ਜੀ ਭਾਈ ਸਤਿ ਸ੍ਰੀ ਅਕਾਲ ਜੀ, ਵਧਾਈਆਂ ਸਾਰਿਆਂ ਨੂੰ, ਵਧਾਈਆਂ ਭਾਈ। ਮਨਪ੍ਰੀਤ ਕੌਰ ਵਧਾਈਆਂ ਭਾਈ ਤੁਹਾਨੂੰ ਵੀ ਸਾਰਿਆਂ ਨੂੰ ਵਧਾਈਆਂ ਜੀ, ਵਧਾਈਆਂ। ਲੈਬ ਬਹੁਤਾ ਟਾਈਮ ਨਹੀਂ ਆ, ਥੋੜ੍ਹਾ ਟਾਈਮ ਚੱਲਣਾ ਇਹ ਲੈਬ ਕੱਲ੍ਹ ਨੂੰ ਚੱਲੂਗਾ, ਉਹਦਾ ਮੈਂ ਤੁਹਾਨੂੰ ਮੈਂ ਸਵੇਰੇ ਲਿੰਕ ਦਊਂਗਾ ਵੀ ਕਿਹੜਾ ਉਹ ਲੈਬ ਵਾਲਾ ਕਰਿਆ ਵਾ ਆਪਾਂ ਨੇ ਸਵੇਰੇ, ਵੀ ਉਹਦਾ ਫਿਰ ਲਿੰਕ ਆਪਾਂ ਤੁਹਾਨੂੰ ਦੇ ਦਾਂਗੇ। ਵਧਾਈਆਂ ਭਾਈ, ਵਧਾਈਆਂ ਤੁਹਾਨੂੰ ਸਾਰਿਆਂ ਨੂੰ ਵਧਾਈਆਂ ਜੀ। ਜਸਵੀਰ ਸਿੰਘ ਜੀ ਬਹੁਤ ਵਧੀਆ ਜੀ, ਬਹੁਤ ਵਧੀਆ। ਟਾਈਮ ਤਿਆਰੀ ਨੂੰ ਵੀ ਬਹੁਤ ਟਾਈਮ ਲੱਗਦਾ ਜੀ, ਸਵੇਰ ਦੇ ਚਿੰਬੜੇ ਵੇ ਟੈਂਟ ਵਾਲੇ।
ਆ ਲਾਇਆ ਬਾਈ ਸ਼ਕਤੀਮਾਨ ਇੱਧਰ ਲਾਇਆ ਟੈਂਟ, ਪਰ ਬਾਈ ਉਹਦੇ ਹੱਕ 'ਚ ਨਹੀਂ ਦਾ।
ਬਾਕੀ ਬਾਈ ਹਾਂ
ਅਸੀਂ ਕਹਿ ਕੇ ਜ਼ੋਰ ਜਿਹਾ ਪਾ ਕੇ ਮੈਂ ਕਿਹਾ ਚੱਲ ਇੱਧਰ ਕਰਦੇ ਭਾਈ ਪ੍ਰੋਗਰਾਮ, ਵੀ ਬੰਦੇ ਆਉਣ ਜਾਣੇ ਵੀ ਆ।
ਬਈ ਮੈਨੂੰ ਇਹ ਵੀ ਨਹੀਂ ਪਤਾ ਵੀ ਕਿਹੜਾ ਜਿਹਾ ਸਮਾਨ ਲਿਆਂਦਾ ਮੈਂ ਇਹਨਾਂ ਨੇ, ਕਿਆ ਕੁਛ ਇਹਨਾਂ ਦਾ ਸਮਾਨ ਇਹਨਾਂ ਨੂੰ ਲੱਗੇ ਆ ਵੀ।
ਉਹ ਬਾਈ ਪਤਾ ਵੀ ਚੱਕਰ ਆ, ਖਾਸ ਸੱਜਣ ਮਿੱਤਰ ਜਿਹੜੇ ਆਉਂਦੇ ਆ ਉਹ ਬੜਾ ਵੀ ਚੱਲ ਹੁੰਦਾ ਸਾਡਾ ਜ਼ਰੂਰੀ ਵਾਲੀ ਸਾਈਡ 'ਚ ਕਰਤਾ।
ਹਾਂ ਚਲੋ ਕੋਈ ਨਹੀਂ, ਕਰ ਲਓ ਕਰ ਲਓ ਕਰ ਲਓ, ਆਪਣਾ ਸਾਈਡ ਪਰ ਰਹੋ ਇਹਨਾਂ ਦਾ ਬਾਈ। ਹੂੰ ਇਹਨਾਂ ਦਾ ਬੰਦਾ ਜੀ, ਆਪਾਂ ਨੇ ਇਧਰ ਵਿੱਚ ਨਹੀਂ ਘਮਾਉਣੇ ਵਾਲਾ ਕੰਮ ਰੱਖਿਆ ਹੋਇਆ ਕੁਛ ਵੀ। ਆਹ ਲਓ ਜੀ, ਆ ਇਹਦਾ ਤੂੜੀ ਟੂੜੀ ਗੇੜ ਕੇ ਹੁਣ ਪਹੁੰਚਿਆ ਬੰਦਾ ਸਾਡਾ, ਇਹ ਬਹੁਤ ਲੇਟ ਰਿਹਾ।
ਅੱਜ ਪੱਗ ਤਾਂ ਦੇਖ ਕਿੰਨੀ ਘੈਂਟ ਬੰਨੀ ਆ ਯਾਰ।
ਹਾਂ ਬਾਈ ਇੱਕਣੇ ਆ ਫਿਰ ਭੰਗੜਾ ਪਾਉਣਾ, ਟਾਈਟ ਬੰਨੀ ਵੀ ਹੈ। ਚਲੋ ਦੇਖੂਗੇ ਜੀ ਜੇ ਲੈਬ ਹੋ ਸਕੇ ਟਾਈਮ। ਆਹੋ ਚਲੋ ਲੈਬ ਹੋ ਜਾਗੇ, ਉਹ ਟਾਈਮ ਵੀਡੀਓ ਨਹੀਂ ਬਣਨੀ ਹੈਗੀ ਜਾਂ ਡੀਜੇ ਚੱਲਣੇ ਆ, ਕਿਉਂ ਫਿਰ ਕਾਪੀਰਾਈਟ ਆ ਜਾਂਦਾ ਗੀਤਾਂ ਦਾ, ਫਿਰ ਆਪਾਂ ਤੁਹਾਨੂੰ ਲੈਬ ਹੀ ਦਿਖਾਵਾਂਗੇ ਵੀ ਕੈਮਰਾ ਹੀ ਆ ਕਿਸੇ ਹੋਰ ਕੋ ਫੜਾ ਦਾਂਗੇ, ਵੀਡੀਓ ਵਾਲੇ ਕੋ ਫੜਾ ਦਾਂਗੇ। ਬਾਕੀ ਜਾਨ ਮਾਲ ਦਾ ਚਲੋ ਸਾਨੂੰ ਵੀ ਹੈਗਾ ਜੀ ਦੁੱਖ, ਹੁਣ ਜ਼ੋਰ ਦਾ ਬਹੁਤ ਲਾਇਆ ਦਾ, ਗੱਲ ਬਣੀ ਨਹੀਂ ਹੈਗੀ ਵੀ ਥੋੜ੍ਹਾ ਜਿਹਾ ਕੰਮ ਔਖਾ ਹੋਇਆ ਵਾ। ਬਾਕੀ ਡਿਊਟੀਆਂ ਸੰਭਾਲੀਆਂ ਵਾ ਜੀ ਮਲਕੀਤ ਭਾਈ ਰਾਂ ਸਾਰਿਆਂ ਨੂੰ ਆਪਣੇ ਆਪਣੇ। ਹੈਲੋ ਬਾਈ, ਹੁਣ ਤਾਂ ਬਾਹਰ ਨਹੀਂ ਖੋਲ, ਕਿੱਥੇ ਚੱਲਿਆ ਕਿੱਥੇ ਚੱਲੇ? ਹਾਂ ਆ ਉੱਥੇ ਅੰਦਰ ਹੀ ਰਹਿਣਾ ਉਹਦੇ ਘਰ ਹੈ
ਟੈਂਕੀ ਖੋਲਦੀ ਹੈ।
ਪਈ ਨਾ ਕੱਢ ਦੇਣੀ ਹੈ ਕਿੱਥੇ ਨੂੰ
ਖਲਾ ਦਾ ਮੈਂ ਉਹ ਟੈਂਕੀ ਕੱਢ ਕੱਢਣੀ ਖੋਲਣੀ ਹੈ, ਟਰੈਕਟਰ ਕੱਢ ਲਈਏ ਬਈ ਜਦ ਲਿਆਉਂਗੇ ਟਰੈਕਟਰ ਯਾਰ।
ਕਾਹਤੇ? ਅੱਛਾ ਚੱਲ ਠੀਕ ਹੈ।
ਇਹਦੇ ਬਾਅਦ ਤਾਂ ਸਮਾਨ ਸਾਰਾ ਢੋਣਾ ਪੈਣਾ ਤੇ ਬਾਅਦ।
ਹਾਂ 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 ਹਾਂ। ਲਓ ਜੀ, ਚੱਲ ਰਹੀ ਤਿਆਰੀ ਬਸ। ਤਕਰੀਬਨ ਦੋ ਘੰਟੇ, ਪੌਣੇ ਪੰਜ ਤਾਂ ਹੋ ਗਏ, ਸਮਝ ਲਓ ਵੀ ਵੱਧ ਤੋਂ ਵੱਧ ਦੋ ਘੰਟੇ ਆ। ਨੇੜੇ ਲੱਗਿਆ ਵਾ ਪ੍ਰੋਗਰਾਮ ਵੈਸੇ, ਕਰ ਦੇਣਾ ਤਿਆਰ ਇਹਨਾਂ ਨੇ, ਡੀਜੇ ਵਾਲਿਆਂ ਨੇ ਕਰ ਦੇਣਾ ਇਹਨਾਂ ਪਿੱਛੇ ਫਲੋਰ ਹੀ ਫਿੱਟ ਹੋਣੀ ਹੈ ਵੀ ਹੋ ਜਾਣਾ। ਉਧਰ ਨਾਨਕੇ ਪਹੁੰਚਣੇ ਵਾਲੇ ਆ ਵੀ ਕੁਛ ਜਾਗੋ ਜੁਗੋ ਨਿਕਲਦੇ ਨੂੰ ਟਾਈਮ ਨਿਕਲ ਜਾਣਾ, ਹੋ ਜਾਣਾ। ਆਹ ਸੂਰਜ ਦੇਵਤੇ ਨੇ ਰੰਗ ਬੰਨ੍ਹਤਾ। ਸਵੇਰ ਦਾ ਤਾਂ ਹਲੇ ਹੀ ਬੱਦਲਬਾਈ ਜੀ ਹੁੰਦੀ ਤੇ ਧੁੱਪਾਂ ਨਿਕਲਦੀ, ਪਰ ਹੁਣ ਲੱਗਦਾ ਵੀ ਟਾਈਮ ਕੱਢ ਦੂ। ਤੇਜਵੰਤ ਸਿੰਘ ਭਾਈ ਵਧਾਈਆਂ ਜੀ ਤੁਹਾਨੂੰ ਵੀ ਵਧਾਈਆਂ ਭਾਈ, ਸਾਰਿਆਂ ਨੂੰ ਵਧਾਈਆਂ। ਆਹ ਇੱਧਰ ਇਹ ਆਪਾਂ ਪਹਿਲਾਂ ਖੇਤ ਵਿੱਚ ਕਰਨਾ ਸੀ, ਉਹ ਮੀਂਹ ਕਰਕੇ ਫਿਰ ਬਦਲਦਾ ਪਹਿਲਾਂ ਹੀ ਬਦਲਦਾ ਨਾ। ਮੈਨੂੰ ਇੱਥੇ ਜਗ੍ਹਾ ਵਧੀਆ ਲੱਗੀ, ਮੈਂ ਕਿਹਾ ਠੀਕ ਆ। ਫਿਰ ਮੈਂ ਕਿਹਾ ਚਲੋ ਆਹ ਪੱਕੀ ਸੜਕ ਹੈ, ਨਾਲੇ ਵੀ ਉਹੀ ਕੰਮ ਹੋ ਗਿਆ ਤਾਂ ਸਮਝ ਲਓ ਮੀਂਹ ਵਾਲਾ। ਹਲੇ ਆ ਬੰਦੇ ਸਾਡੇ ਤਿਆਰ ਹੋ ਕੇ ਆਉਣਾ ਨਾ ਟਾਈਮ ਵਾਲੇ ਆ ਜੀ ਇਹ। ਹੈਂ, ਮੈਨੂੰ ਪਤਾ ਜਿੱਥੇ ਤੁਸੀਂ ਹੈਗੇ ਆ। ਇੱਥੇ ਤੇ ਐਂਟਰੀ ਅੰਦਰ ਨੂੰ। ਗੁਰਜੀਤ ਸਿੰਘ ਜੀ ਭਾਈ ਵਧਾਈਆਂ, ਨੂਰ ਢਿੱਲੋਂ ਵਧਾਈਆਂ ਭਾਈ, ਵਧਾਈਆਂ ਤੁਹਾਨੂੰ ਸਾਰੇ ਵੀਰਾਂ ਨੂੰ ਜਿੰਨਾ ਦੇ ਵੀ ਮੈਸੇਜ ਆਉਂਦੇ ਆ। ਮੈਸੇਜ ਭਾਈ ਮੇਰੇ ਤੇ ਘੱਟ ਥੋੜ੍ਹੇ ਜਿਹੇ ਪੜ੍ਹ ਹੁੰਦੇ ਆ। ਦਵਿੰਦਰ ਸਿੰਘ ਜੀ ਭਾਈ ਵਧੀਆ ਜੀ ਵਧੀਆ, ਠੀਕ ਹੈ। ਜਸਪ੍ਰੀਤ ਸਿੰਘ ਭਾਈ ਠੀਕ ਹੈ, ਵਧਾਈਆਂ ਭਾਈ ਤੁਹਾਨੂੰ ਵੀ ਸਾਰਿਆਂ ਨੂੰ।
ਤੂੰ ਬਹਿ ਜਾ ਟਿੱਕੇ ਦੇ ਅੰਦਰ।
ਗੁਰਪ੍ਰੀਤ ਬਾਠ ਭਾਈ ਵਧਾਈਆਂ ਤੁਹਾਨੂੰ ਸਾਰਿਆਂ ਨੂੰ ਵਧਾਈਆਂ। ਗੁਰਪ੍ਰੀਤ ਸਿੰਘ ਬਾਠ ਭਾਈ ਵਧਾਈਆਂ ਜੀ। ਦਵਿੰਦਰ ਸਿੰਘ ਜੀ, ਦਵਿੰਦਰ ਸਿੰਘ ਹੈਲੋ ਹੈਲੋ ਦਵਿੰਦਰ ਸਿੰਘ ਜੀ। ਜਸਪ੍ਰੀਤ ਸਿੰਘ ਆਸਟ੍ਰੇਲੀਆ ਤੋਂ ਬਾਈ, ਧੰਨਵਾਦ ਸਾਰਿਆਂ ਦਾ। ਚਲੋ ਠੀਕ ਹੈ ਜੀ, ਮੈਂ ਫਿਰ ਦਸ ਕੁ ਮਿੰਟ ਤਾਂ ਹੀ ਤੁਹਾਨੂੰ ਦਿਖਾਇਆ ਵੀ ਇਹ ਲਾਈਵ 'ਚ ਵੀ ਦਿਖਾ ਦਈਏ, ਫਿਰ ਦੇਖਦੇ ਜੀ ਜਾਂ ਭੰਗੜਾ ਚੱਲੂਗਾ ਫਿਰ ਤੁਹਾਨੂੰ ਆਪਾਂ ਲਾਈਵ 'ਚ ਦਿਖਾ ਦਾਂਗੇ। ਵੀ ਹੁਣ ਤਾਂ ਨਾਨਕੇ ਪਹੁੰਚਣ ਵਾਲੇ, ਇੱਕ ਵਾਰ ਉੱਥੇ ਵੀ ਆਪਣੀ ਹਾਜ਼ਰੀ ਲਵਾਏ ਹੈ। ਸਾਰੇ ਵੀਰਾਂ ਦਾ ਧੰਨਵਾਦ ਆ ਬਹੁਤ ਬਾਈ, ਕਿਰਪਾ ਤੁਹਾਡੀ ਵੀ ਇੱਕਣੇ ਹੌਸਲੇ ਕਰੇ ਕੰਮ ਚੱਲਦੇ ਹੁੰਦੇ ਆ। ਬਹੁਤ ਵੀਰਾਂ ਨੇ ਕਮੈਂਟਾਂ 'ਚ ਹੌਸਲੇ ਦਿੱਤੇ ਆ ਵੀ ਸਾਰਿਆਂ ਦੀ ਦੁਆਵਾਂ ਨਾਲ ਚਲੋ ਕੰਮ ਵਧੀਆ ਹੋ ਗਿਆ। ਮੀਂਹ ਨਾਲ ਵੀ ਚਲੋ ਉੱਥੇ ਵਧੀਆ ਹੋ ਗਿਆ ਕੰਮ ਜਿੰਨਾ ਵੀ ਹੋਇਆ। ਅੱਜ ਪ੍ਰੋਗਰਾਮ ਵਧੀਆ ਹੋ ਜਾਣਾ ਆਪਣਾ। ਠੀਕ ਹੈ ਜੀ, ਮਿਲਦੇ ਆ ਫਿਰ ਆਪਾਂ ਅਗਲੇ ਲਾਈਵ ਦੇ ਵਿੱਚ। ਸਾਰਿਆਂ ਨੂੰ ਸਾਰਿਆਂ ਨੂੰ ਬਾਈ ਸਤਿ ਸ੍ਰੀ ਅਕਾਲ ਜੀ। ਜੱਗੇ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।